ਉਧਰੋਂ ਸਿੱਧਾ ਦੋ ਤਿੰਨ ਗੱਡੀਆਂ ਮਾਰਤੇ ਮਾਰਤੇ ਇਧਰ ਆ ਗਈ।
ਹਾਂ, ਬ੍ਰੇਕ ਫੇਲ ਹੋ ਗਈ, ਬ੍ਰੇਕ ਫੇਲ ਹੋ ਗਈ, ਡਰਾਈਵਰ।
ਮਾਰਿਆ। ਕੱਢ ਲੋ, ਕੱਢ ਲੋ, ਕੱਢ ਲੋ।
ਲੁਧਿਆਣਾ ਬੱਸ ਸਟੈਂਡ ਤੇ ਇੰਨਾ ਜ਼ਿਆਦਾ ਭਿਆਨਕ ਐਕਸੀਡੈਂਟ ਹੋਇਆ ਕਿ ਜੋ ਬੱਸ ਹੈ, ਬ੍ਰੇਕ ਫੇਲ ਹੋਣ ਤੋਂ ਬਾਅਦ ਸਿੱਧੀ ਠੇਕੇ ਵਿੱਚ ਜਾ ਵੜੀ। ਇਸ ਤੋਂ ਬਾਅਦ ਰਸਤੇ ਦੇ ਵਿੱਚ ਜਿੰਨੀਆਂ ਗੱਡੀਆਂ ਆਈਆਂ, ਨੁਕਸਾਨੀਆਂ ਗਈਆਂ, ਕਈ ਲੋਕ ਜ਼ਖਮੀ ਹੋਏ। ਦੱਸ ਦਈਏ ਕਿ ਲੁਧਿਆਣਾ ਬੱਸ ਅੱਡੇ ਤੇ ਪੁਲਿਸ ਬੱਸ ਦੀਆਂ ਬ੍ਰੇਕ ਫੇਲ ਹੋਣ ਕਾਰਨ ਭਿਆਨਕ ਹਾਦਸਾ ਹੋਇਆ ਹੈ। ਮੌਕੇ ਤੇ ਜਦ ਐਂਬੂਲੈਂਸ ਨਹੀਂ ਪਹੁੰਚੀ ਤਾਂ ਜ਼ਖਮੀਆਂ ਨੂੰ ਆਟੋਆਂ ਦੇ ਵਿੱਚ ਭਰ ਭਰ ਕੇ ਹਸਪਤਾਲ ਪਹੁੰਚਾਇਆ ਗਿਆ। ਗੱਡੀ ਦਾ ਡਰਾਈਵਰ ਵੀ ਮੌਕੇ ਤੇ ਫਰਾਰ ਹੈ। ਬੱਸ ਵਿੱਚ ਮੌਜੂਦ ਪੁਲਿਸ ਅਧਿਕਾਰੀਆਂ ਨੇ ਕਿਹਾ, ਬ੍ਰੇਕਾਂ ਫੇਲ ਹੋਣ ਕਾਰਨ ਐਕਸੀਡੈਂਟ ਹੋਇਆ ਹੈ, ਜਾਨੀ ਨੁਕਸਾਨ ਤੋਂ ਵੱਡਾ ਬਚਾਅ ਹੋਇਆ ਹੈ। ਦੇ ਮੌਕੇ ਦੀਆਂ ਤਸਵੀਰਾਂ ਨੇ, ਤਸਵੀਰਾਂ ਵੇਖ ਕੇ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਖਤਰਨਾਕ ਇਹ ਐਕਸੀਡੈਂਟ ਸੀ। ਚੰਡੀਗੜ੍ਹ ਤੋਂ ਆ ਰਹੀ ਸੀ ਇਹ ਪੁਲਿਸ ਅਧਿਕਾਰੀਆਂ ਦੀ ਬੱਸ। ਜੀ ਹਾਂ, ਇਸ ਬੱਸ ਦੇ ਵਿੱਚ ਪੁਲਿਸ ਅਧਿਕਾਰੀ ਬੈਠੇ ਹੋਏ ਸੀ। ਅਚਾਨਕ ਹੀ ਬੱਸ ਦੀਆਂ ਬ੍ਰੇਕਾਂ ਫੇਲ ਹੋ ਗਈਆਂ, ਜਿਸ ਤੋਂ ਬਾਅਦ ਠੇਕੇ ਦੇ ਵਿੱਚ ਇਹ ਬੱਸ ਜਾ ਵੜੀ। ਕਈ ਗੱਡੀਆਂ ਦਾ ਨੁਕਸਾਨ ਹੋ ਗਿਆ, ਕਈ ਲੋਕਾਂ ਦੇ ਸੱਟਾਂ ਵੱਜੀਆਂ, ਪਰ ਗਨੀਮਤ ਇਹ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਇਹ ਡਰਾਈਵਰ ਇਹਨਾਂ ਦਾ ਕਿੱਥੇ ਹੈ ਜੀ?
ਡਰਾਈਵਰ ਇਹਨਾਂ ਦਾ ਭੱਜ ਗਿਆ ਜੀ, ਗੱਡੀ ਦੀ ਬ੍ਰੇਕ ਫੇਲ ਹੋ ਗਈ ਹੈ।
ਹਾਂਜੀ।
ਬ੍ਰੇਕ ਹੈ ਨਹੀਂ ਗੀ।
ਤੇ ਹੁਣ ਤੁਸੀਂ ਮੌਕੇ ਤੇ ਗੱਡੀ ਬਾਹਰ ਕੱਢੀ ਹੈ ਜੀ?
ਹਾਂਜੀ, ਮੈਂ ਕੱਢੀ ਹੈ ਜੀ।
ਤੇ ਕਹਿਣ ਦਾ ਡਰਾਈਵਰ ਹੀ ਜਾਣਦੇ ਸੀ?
ਹਾਂਜੀ, ਮੈਂ ਡਰਾਈਵਰ ਹੀ ਹਾਂ।
ਤੇ ਆਪ ਡਰਾਈਵਰ ਭੱਜ ਗਏ ਨੇ?
ਡਰਾਈਵਰ ਭੱਜ ਗਏ।
ਕਿ ਕਿੰਨੇ ਮੁਲਾਜ਼ਮ ਸੀ ਪਤਾ ਜੀ ਕੁੱਲ?
ਆ ਪੰਜ ਸੱਤ ਜਣੇ ਹੈਗੇ ਜੀ, ਪੰਜ ਸੱਤ ਜਣੇ ਸਟਾਫ ਹੀ ਹੈ ਜੀ।
ਠੀਕ ਹੈ। ਲੱਗਦਾ ਕੋਈ ਡਰਿੰਕ ਵਗੈਰਾ ਕੀਤੀ ਸੀ ਤਾਂ ਉਹ ਕੰਟਰੋਲ
ਸ਼ਾਇਦ ਜੀ, ਦੇਖਿਆ ਹੀ ਨਹੀਂ ਹੈਗਾ।
ਠੀਕ ਹੈ।
ਰੇਸ਼ਮ ਸਿੰਘ।
ਰੇਸ਼ਮ ਜੀ, ਕਿ ਬੱਸ ਦੇ ਵਿੱਚ ਸੀ ਤੁਸੀਂ?
ਮੈਂ ਮੋਟਰਸਾਈਕਲ ਤੇ ਆਪਣੇ ਘਰ ਆ ਰਿਹਾ ਸੀ।
ਆਇਆ।
ਬੱਸ ਸਟੈਂਡ ਫਲਾਈਓਵਰ ਤੋਂ ਇਹਨਾਂ ਨੇ ਪਿੱਛੋਂ ਮਾਰਿਆ, ਇਹਨਾਂ ਦੀ ਬ੍ਰੇਕ ਫੇਲ ਹੋ ਗਈ। ਗੱਡੀ ਵੀ ਦੇਖੋ ਇਹਨਾਂ ਦੀ ਕਿੱਥੇ ਵੜ ਗਈ।
ਆਇਆ।
ਮੇਰੀ ਬੁਰੀ ਹਾਲਤ ਕਰ ਛੱਡੀ, ਮੇਰਾ ਮੋਟਰਸਾਈਕਲ ਤੋੜਤਾ ਸਾਰਾ।
ਤੁਸੀਂ ਡਿਊਟੀ ਕਿੱਥੇ ਕਰਦੇ ਹੋ?
ਮੈਂ ਓਸਵਾਲ 'ਚ ਸਿਕਿਉਰਿਟੀ ਗਾਰਡ ਆ ਮੇਨ ਗੇਟ ਤੇ।
ਓਏ ਹੋਏ।
ਯੂਨਿਟ।
ਕਿੰਨੇ ਕੁ ਲੋਕ ਜ਼ਖਮੀ ਕੀਤੇ ਇਹਨਾਂ ਨੇ?
ਪਤਾ ਨਹੀਂ, ਮੈਨੂੰ ਹੋਸ਼ ਨਹੀਂ ਮੇਰੀ।
ਲੱਗਦਾ ਵੀ ਇਹਨਾਂ ਨੇ ਕੋਈ ਡਰਿੰਕ ਵਗੈਰਾ ਕੀਤੀ ਸੀ ਤੇ ਕੰਟਰੋਲ ਨਹੀਂ ਹੋਈ?
ਮੈਨੂੰ ਨਹੀਂ ਪਤਾ ਸਰ।
ਆਇਆ।
ਮੈਨੂੰ ਨਹੀਂ ਪਤਾ ਸਰ। ਮੈਂ
ਐਂਬੂਲੈਂਸ ਵਗੈਰਾ ਆਈ ਸਿਵਲ ਤੋਂ ਤੁਹਾਨੂੰ ਲੈ ਕੇ?
ਹਜੇ ਤੱਕ ਕੋਈ ਨਹੀਂ ਆਇਆ ਸਰ।
ਕੋਈ ਨਹੀਂ ਆਇਆ। ਕਿੰਨੀ ਦੇਰ ਹੋ ਗਈ ਇਹ ਵਾਕਿਆ ਹੋਏ ਨੂੰ?
15 ਮਿੰਟ ਹੋ ਗਏ ਸਰ।
ਠੀਕ ਹੈ।
ਤੁਹਾਡਾ
ਜਨਾਬ।
ਨਾਮ ਦੱਸ ਦਿਓ ਤੁਸੀਂ ਕੀ ਆ, ਹੁਣ ਲਾਈਵ ਚੱਲਦਾ ਪਿਆ ਭਾਜੀ।
ਹਾਂਜੀ, ਪ੍ਰਿੰਸ ਕੰਬੋਜ ਜੀ।
ਪ੍ਰਿੰਸ, ਹੋਇਆ ਕਿੱਦਾਂ ਸੀ ਵਾਕਿਆ?
ਉਹ ਇਹ ਇੱਦਾਂ ਸਰ, ਇੱਥੇ ਬ੍ਰੇਕ ਫੇਲ ਹੋਈ ਹੈ ਜਦੋਂ ਉਤਰ ਰਹੇ ਸੀ ਤੇ ਬ੍ਰੇਕ ਫੇਲ ਹੋਈ ਹੈ, ਤਾਂ ਉੱਦਾਂ ਮੰਨ ਲਓ ਡਰਾਈਵਰ ਦੇ ਤੁਹਾਨੂੰ ਪਤਾ ਹੀ ਹੈ, ਬ੍ਰੇਕ ਫੇਲ ਹੋਈ ਹੈ ਤੇ ਕੀ ਬੰਦੇ ਉਹਨਾਂ ਨੇ।
ਕੋਈ ਡਰਿੰਕ ਵਗੈਰਾ ਵੀ ਕੀਤੀ ਹੋਈ ਸੀ ਕਹਿੰਦੇ?
ਨਹੀਂ, ਡਰਾਈਵਰ ਨਹੀਂ ਕੀਤੀ ਜੀ।
ਅੱਛਾ, ਕਿੰਨੇ ਜਵਾਨ ਸੀ ਤੁਹਾਡੇ ਪੰਜਾਬ ਪੁਲਿਸ ਦੇ?
ਅਸੀਂ 13 ਜਵਾਨ ਸੀ।
13 ਜਣੇ?
ਹਾਂਜੀ।
ਤੇ ਕਿੰਨੇ ਜਣਿਆਂ ਨੂੰ ਸੱਟਾਂ ਲੱਗੀਆਂ ਉਹਦੇ 'ਚ?
ਨਹੀਂ, ਬੱਚੇ ਦੀ ਓਕੇ।
ਬਚਾਅ ਹੋਇਆ? ਤੇ ਜਾਨੀ ਆਮ ਲੋਕਾਂ ਦਾ ਹੋਇਆ ਜਿਹੜੇ ਲੋਕਾਂ ਦੇ ਵਿੱਚ ਵੱਜਿਆ?
ਹਾਂਜੀ, ਬਚਾਇਆ। ਨਹੀਂ, ਇੱਕ ਦੇ ਉਹ ਸਕੂਟੀ ਉੱਥੇ ਅੜੀ ਸੀ, ਉਹਨਾਂ ਦੇ ਸੱਟ ਜ਼ਰੂਰ ਲੱਗੀ, ਬਾਕੀ ਬਚਾਈ ਹੈ।
ਠੀਕ ਹੈ, ਕਿਹੜੇ ਫਿਰੋਜ਼ਪੁਰ ਬੈਲਟ ਦੇ ਹੋ ਤੁਸੀਂ?
ਹਾਂਜੀ, ਫਿਰੋਜ਼ਪੁਰ, ਠੀਕ।
ਬ੍ਰੇਕ ਫੇਲ ਹੋ ਗਈ ਜੀ ਸਰ।
ਆਇਆ, ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਚੰਡੀਗੜ੍ਹ ਤੋਂ ਹੀ।
ਚੰਡੀਗੜ੍ਹ ਤੋਂ ਡਿਊਟੀ ਤੋਂ ਆ ਰਹੇ ਸੀ?
ਹਾਂਜੀ।
ਅੱਛਾ, ਤੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ।
ਕਿਹਦੇ ਵਿੱਚ ਵੱਜੀ ਹੈ?
ਸਰ, ਬ੍ਰੇਕ ਹੀ ਫੇਲ ਹੋ ਗਈ ਆ, ਠੇਕੇ 'ਚ ਵੱਜ ਗਈ ਆ, ਹੋਰ ਕੀ ਹੈ।
ਠੇਕੇ 'ਚ ਵੱਜੀ? ਠੀਕ ਹੈ।
ਹਾਂਜੀ।
ਇਹ ਬੱਸ ਸਟੈਂਡ ਦਾ, ਲੁਧਿਆਣੇ ਦਾ ਠੇਕਾ ਹੈਗਾ ਜੀ ਆਪਣਾ ਮੇਨ ਬੱਸ ਸਟੈਂਡ ਦਾ, ਤੇ ਇੱਥੇ ਬਾਈ ਚਾਂਸ ਆ ਰਹੇ ਸੀਗੇ ਤੇ ਇਹ ਕਹਿੰਦੇ ਸਾਡੀ ਕਾਰ ਤਾਂ ਗੱਡੀ ਦੀ ਬ੍ਰੇਕ ਜਿਹੜੀ ਹੈਗੀ ਫੇਲ ਹੋ ਗਈ। ਚੰਡੀਗੜ੍ਹ ਤੋਂ ਇਹ ਫਿਰੋਜ਼ਪੁਰ ਜਾ ਰਹੇ ਸੀ ਡਿਊਟੀ ਦੇ ਉੱਤੇ, ਤੇ ਚਲੋ ਪਰ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸਾਡਾ ਠੇਕੇ ਵਾਲੇ ਮੁੰਡੇ ਵੀ ਸਾਡੇ ਠੀਕ ਨੇ ਤੇ ਇਹ ਵੀ ਠੀਕ ਨੇ। ਹਾਂਜੀ, ਬਹੁਤ ਵੱਡਾ ਬਚਾਅ ਹੋ ਗਿਆ ਜੀ, ਕਿਸੇ ਦਾ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ। ਚਲੋ ਐਕਸੀਡੈਂਟ ਇੱਕ ਬਾਈ ਚਾਂਸ ਵਾਲੀ ਗੱਲ ਹੈ ਕਿ ਐਕਸੀਡੈਂਟ ਹੋ ਗਿਆ, ਚਲੋ ਕੋਈ ਗੱਲ ਨਹੀਂ, ਅਸੀਂ ਇਸ ਗੱਲੋਂ ਪਰਮਾਤਮਾ ਦੇ ਬਹੁਤ ਸ਼ੁਕਰਗੁਜ਼ਾਰ ਹਾਂ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ।
ਠੀਕ ਹੈ।
ਪਤਾ ਨਹੀਂ ਬ੍ਰੇਕਾਂ ਫੇਲ ਹੋਈਆਂ ਕਿ ਨਹੀਂ ਹੋਈਆਂ। ਜਿਹੜੀ ਇੱਥੇ ਗੱਡੀਆਂ ਲੱਗਦੀਆਂ ਨੇ, ਇੱਥੇ ਦਾ ਮੌਕੇ ਦਾ ਜਸਮੇਲ ASI, ਉਹਨੂੰ ਕੋਈ ਪਰਵਾਹ ਨਹੀਂ। ਉਹ ਉਧਰ ਡਿਊਟੀਆਂ ਦੇ ਰਿਹਾ ਵਾ, ਇਧਰੋਂ ਆਪਣੇ ਪੈਸੇ ਕਮਾ ਰਿਹਾ, ਉਹਨੂੰ ਕੋਈ ਟੈਨਸ਼ਨ ਨਹੀਂ ਹੈਗੀ। ਤੇ ਇੱਥੇ
ਉਹਦੇ ਮੂੰਹ ਤੇ ਕਹੋ ਜਾ ਕੇ ਇੰਨੀ ਗੱਲ ਕਹਿ ਦੋਗੇ, ਉਹ ਜਾ ਰਹੇ ਜਸਮੇਲ।
ਹਾਂਜੀ, ਜਸਮੇਲ ਤੋਂ ਅਸੀਂ ਲੈਣਾ ਵਾ।
ਲਾਈਵ ਤਸਵੀਰਾਂ ਦਿਖਾ ਰਹੇ ਆ ਔਰ ਪੁਲਿਸ ਵਾਲੇ ਦੇ ਆਰੋਪ ਲਾ ਰਹੇ ਆ ਔਰ ਪੈਸੇ ਇਕੱਠੇ ਕਰਦਾ ਕਹਿੰਦੇ। ਚਲੋ ਜੀ, ਹੁਣ ਉਹ ਟੋਏ 'ਚ ਲੱਗਿਆ ਬੰਦਾ ਅਲਟ ਕੇ। ਹਾਂਜੀ, ਪੁੱਛ ਭਾਜੀ, ਇਹ ਆਰੋਪ ਲਾ ਰਹੇ ਤੁਹਾਡੇ ਤੇ।
ਇਹ ਜਸਮੇਲ ਐਸਆਈ ਜੀ ਨੇ, ਇਹਨਾਂ ਨੂੰ ਕੋਈ ਟੈਨਸ਼ਨ ਨਹੀਂ। ਇੱਥੇ ਮੌਕੇ ਤੇ ਗੱਡੀਆਂ ਲੱਗਦੀਆਂ ਨੇ, ਰੋਡ ਕ੍ਰੋਸਿੰਗ ਦੇ ਕਰਕੇ ਇੱਥੇ ਮੋਨੀ ਪ੍ਰਧਾਨ ਦੀ ਗੱਡੀਆਂ ਲੱਗਦੀਆਂ ਨੇ ਕਿ ਇਹਨੂੰ ਕੋਈ ਟੈਨਸ਼ਨ ਨਹੀਂ ਹੈਗੀ। ਅੱਗੇ ਗੱਡੀਆਂ ਲੱਗਦੀਆਂ ਨੇ, ਇਹਨੂੰ ਕਿਸੇ ਗੱਲ ਦੀ ਕੋਈ ਓਬਜੈਕਸ਼ਨ ਨਹੀਂ। ਮੋਨੀ ਰੁਕ ਜਾ। ਇਹਨੂੰ ਕਿਸੇ ਗੱਲ ਦੀ ਓਬਜੈਕਸ਼ਨ ਨਹੀਂ ਹੈਗੀ। ਇਹ ਗਰੀਬ ਬੰਦਿਆਂ ਨੂੰ ਤੰਗ ਕਰ ਰਿਹਾ ਵਾ। ਤੇ ਇਹ ਬੰਦਾ ਅੱਜ ਪੁਲਿਸ ਮੁਲਾਜ਼ਮਾਂ ਦੀ ਗੱਡੀ ਲੱਗ ਗਈ, ਇਹਨੂੰ ਤਾਂ ਵੀ ਨਹੀਂ ਔਰ ਦਿਖ ਰਿਹਾ ਵੀ ਉੱਥੇ ਗੱਡੀਆਂ ਖੜੀਆਂ ਨੇ। ਜੇ ਕਿਸੇ ਗਰੀਬ ਆਦਮੀ ਸਵਾਰੀ ਲੈ ਕੇ ਜਾਏਗਾ ਤੇ ਉਸ ਟਾਈਮ ਰੋਕ ਲੇਗਾ। ਇਹ ਜਸਮੇਲ ਸਿੰਘ ASI ਹੈ ਇੱਥੋਂ।
ਅੱਛਾ, ਤੁਹਾਡੀ ਡਰਿੰਕ ਕੀਤੀ ਹੋਈ ਹੈ ਨਾ?
ਹਾਂਜੀ, ਮੇਰੀ ਡਰਿੰਕ ਕੀਤੀ ਹੋਈ ਹੈ। ਇਹ ਮੋਨੀ ਪ੍ਰਧਾਨ ਜੀ ਕੋਲੋਂ ਆਪਣੀ ਸੇਵਾ ਲੈਂਦਾ ਵਾ। ਗੱਡੀਆਂ ਲੱਗਦੀਆਂ ਨੇ ਮੌਕੇ ਤੇ, ਮੌਕੇ ਦਾ ਪੁਆਇੰਟ ਹੈ। ਬੱਸਾਂ ਇੱਥੋਂ ਉਤਰਦੀਆਂ ਨੇ, ਮੇਨ ਪੁਆਇੰਟ ਹੈ, ਇੱਥੇ ਗੱਡੀਆਂ ਲੱਗਦੀਆਂ।
ਤੁਹਾਡੇ ਸਾਹਮਣੇ ਤੁਹਾਡੇ ਤੇ ਆਰੋਪ ਲਾ ਰਿਹਾ ਸਰ, ਕੀ ਮੈਟਰ ਕੀ ਹੈ ਪੂਰਾ?
ਇੱਥੇ ਕੋਈ ਸ਼੍ਰੀਮਾਨ ਜੀ ਗੱਡੀ ਨਹੀਂ ਲੱਗਦੀ। ਇਸ ਟਾਈਮ ਜਿਹੜਾ ਐਕਸੀਡੈਂਟ ਹੋਣ ਕਰਕੇ ਕੋਈ ਗੱਡੀ ਖੜ ਗਈ ਹੋਣੀ ਆ। ਕੋਈ ਵੀ ਇੱਥੇ ਬੇਸ ਦਾ ਜਾਮ ਨਹੀਂ ਲੱਗਿਆ, ਕੋਈ ਇਹੋ ਜਿਹਾ ਕੋਈ ਕੰਮ ਨਹੀਂ ਹੋ ਰਿਹਾ, ਕੋਈ ਗੱਡੀ ਨਹੀਂ ਲੱਗਦੀ ਜੀ ਇੱਥੇ।
ਨਹੀਂ, ਇਹ ਦਾਰੂ ਪੀਤੀ ਹੋਈ ਹੈ ਬੰਦੇ?
ਇਹਦੀ ਦਾਰੂ ਪੀਤੀ ਆ ਜੀ, ਦਾਰੂ ਪੀ ਕੇ ਸ਼੍ਰੀਮਾਨ ਜੀ ਇਹ ਰੋਜ਼ ਦਾ ਹੀ ਕੰਮ ਆ ਜੀ ਇਹਦਾ, ਕਦੇ ਕਿਸੇ ਨੂੰ ਕੁਛ ਕਹਿੰਦਾ, ਕਦੇ ਕਿਸੇ ਨੂੰ ਕੁਛ ਕਹਿੰਦਾ ਜੀ।
ਅੱਛਾ ਜੀ, ਕੋਈ ਕਾਰਵਾਈ ਕਰਵਾਓਗੇ?
ਬਸ ਜੀ।
ਤੁਹਾਡੇ ਆਰੋਪ ਲਾ ਰਿਹਾ।
ਨਹੀਂ, ਆਹ ਵਾਲੇ ਹੁਣ ਚੌਂਕੀ ਇੰਚਾਰਜ ਨੇ, ਮੈਂ ਉਹਨਾਂ ਨੂੰ ਦੱਸਦਾ ਜੀ।
ਨਹੀਂ, ਇਹਨਾਂ ਨੇ ਕੋਈ ਕੰਪਲੇਂਟ?
ਇਹ ਆਪਾਂ ਹੁਣੇ ਕੰਪਲੇਂਟ ਕਰਦੇ ਹਾਂ ਜੀ ਇਹਨਾਂ ਦੀ, ਸਾਹਿਬ ਨੂੰ ਦੱਸਦੇ ਹਾਂ।
ਤੁਹਾਡੇ ਆਰੋਪ ਲਾ ਰਿਹਾ ਏਡਾ ਵੱਡਾ।
ਆਹ ਦੇਖੋ ਜੀ, ਸਾਹਿਬ ਖੜੇ ਨੇ ਮੇਰੇ ਇੱਧਰ, ਆਹ ਸਾਡੇ ਆਪਣੇ ਪ੍ਰੈਸ ਰਿਪੋਰਟਰ ਸਾਹਿਬ ਨੇ, ਇਹਨਾਂ ਦੇ ਕੋਲ ਆਪਾਂ ਰੋਜ਼ ਖੜਦੇ ਆ। ਇਹ ਆਪਣੇ ਵੱਡੇ ਭਾਈ ਸਾਹਿਬ ਨੇ, ਇਹਨਾਂ ਨੂੰ ਪੁੱਛੋ ਵੀ ਇੱਥੇ ਕੋਈ ਗੱਡੀ ਖੜਦੀ। ਇਹਨੇ ਸ਼੍ਰੀਮਾਨ ਜੀ ਨੇ ਦਾਰੂ ਪੀਤੀ ਹੈ, ਦਾਰੂ ਪੀ ਕੇ ਕਹਿ ਰਿਹਾ ਕੁਛ।
ਠੀਕ ਹੈ, ਇਹ ਗਲਤ ਹੈ ਬਿਲਕੁਲ ਆਰੋਪ।
ਹਾਂਜੀ, ਬਿਲਕੁਲ ਬਿਲਕੁਲ ਗਲਤ ਆ, ਕੋਈ ਗੱਲਬਾਤ ਨਹੀਂ, ਕੋਈ ਗੱਡੀ ਨਹੀਂ ਖੜੀ। ਇਹ ਮੋੜੀ ਸਾਹਿਬ ਖੜੇ ਆ, ਮੋੜੀ ਨੂੰ ਪੁੱਛੋ ਵੀ ਇੱਥੇ ਕੋਈ ਗੱਡੀ ਲੱਗਦੀ ਆ, ਉਹ ਖੜਾ ਮੋੜੀ ਸਾਹਿਬ।
ਨਹੀਂ, ਇਹਨਾਂ ਨੇ ਕਿਹਾ ਵੀ ਪੈਸੇ ਵਸੂਲੀ ਕਰਦੇ ਹੋ।
ਇੱਕ ਵੀ ਕੋਈ ਗੱਡੀ ਨਹੀਂ ਲੱਗਦੀ ਜੀ ਇੱਥੇ, ਗੱਡੀ ਉਹ ਨਹੀਂ ਖੜਦੀ ਜਦ।
ਭਾਜੀ, ਇਹ ਤਾਂ ਕਹਿ ਰਹੇ ਬਿਲਕੁਲ ਨਹੀਂ ਜੀ।
ਗੱਡੀ ਉਹ ਨਹੀਂ ਖੜਦੀ ਜੀ ਇੱਥੇ।
ਮੈਂ ਸਵੇਰ ਦੀ ਲਾਈਵ ਵੀਡੀਓ ਪਾ ਦੇਣਾ ਜੀ, ਸਵੇਰ ਦੀ ਲਾਈਵ ਵੀਡੀਓ ਪਾ ਦੇਣਾ, ਇੱਕ ਮਹੀਨੇ ਦੀ ਲਾਈਵ ਵੀਡੀਓ ਪਾ ਦੇਣਾ, ਇੱਕ ਮਹੀਨੇ ਦੀ ਲਾਈਵ ਵੀਡੀਓ ਪਾ ਦੇਣਾ, ਪਿਛਲੇ ਮਹੀਨੇ ਦੀ ਪਾ ਦੇਣਾ।
ਇੱਥੇ ਗੱਡੀ ਉਹ ਨਹੀਂ ਖੜਦੀ ਜੀ। ਗੱਡੀ ਨਹੀਂ ਖੜਦੀ ਜੀ ਇੱਥੇ ਚੌਂਕ ਦੇ ਵਿੱਚ।
ਸਾਈਡ ਦੀ ਗੱਡੀਆਂ ਪਾ ਦੇਣਾ। ਰਕਸ਼ੇ ਵਾਲਿਆਂ ਨੂੰ ਭਜਾ ਦਿੰਦੇ ਨੇ, ਪਰ ਆਟੋ ਵਾਲਿਆਂ ਨੂੰ ਭਜਾਣਗੇ, ਕਿਉਂਕਿ ਉਹਨਾਂ ਦੇ ਆਟੋ ਵਾਲਿਆਂ ਦਾ ਕੰਮ ਹੈਗਾ ਵਾ।
ਇਹ ਵੀ ਸ਼੍ਰੀਮਾਨ ਜੀ ਆਟੋ ਚਲਾਉਂਦਾ ਜੀ, ਇਹ ਵੀ ਆਟੋ ਚਲਾਉਂਦਾ, ਇਹ ਵੀ ਸ਼੍ਰੀਮਾਨ ਜੀ ਆਟੋ ਚਲਾਉਂਦਾ। ਇਸ ਵੇਲੇ ਦਾਰੂ ਪੀ ਕੇ ਹੁਣ ਗਲ ਪੈ ਰਿਹਾ।
ਮੈਂ ਆਟੋ ਚਲਾਉਣਾ ਵਾ ਭਾਜੀ, ਜਦੋਂ ਦੇ ਤੁਸੀਂ ਆਏ ਮੈਂ ਤਾਂ ਆਟੋ ਨਹੀਂ ਚਲਾਇਆ।
ਇਹ ਸ਼੍ਰੀਮਾਨ ਜੀ ਦਾਰੂ ਪੀ ਕੇ ਇਹ ਆਟੋ ਦਾ ਚਾਲਕ ਆ ਜੀ।
ਸ਼੍ਰੀਮਾਨ ਜੀ, ਜਦੋਂ ਦੇ ਤੁਸੀਂ ਆਏ ਹੋ ਅਸੀਂ ਤਾਂ ਆਟੋ ਨਹੀਂ ਚਲਾਇਆ।
ਇਹ ਆਟੋ ਦਾ ਚਾਲਕ ਆ ਜੀ। ਇਸ ਵੇਲੇ ਦਾਰੂ ਪੀਤੀ ਹੈ ਸਰ ਸ਼੍ਰੀਮਾਨ ਜੀ।
ਮੈਂ ਆਟੋ ਦਾ ਚਾਲਕ ਹੈਗਾ ਵਾਂ, ਮੈਂ ਕਹਿ ਰਿਹਾ ਵਾਂ।
ਇਹ ਸ਼੍ਰੀਮਾਨ ਜੀ ਝੂਠਾ ਮੇਰੇ ਤੇ ਇਲਜ਼ਾਮ ਲਾ ਰਿਹਾ।
ਮੈਂ ਤਾਂ ਸ਼ਰੇਆਮ ਕਹਿ ਰਿਹਾ ਜੀ, ਮੈਂ ਆਟੋ ਦਾ ਚਾਲਕ ਹਾਂ।
ਇਹ।